ਜ਼ਿੰਦਗੀ ਦੇ ਤਜਰਬੇ ਆ ਬਾਈ ਯਾਰ ਇਹ।
ਹਨਾ?
ਆਪੋ ਆਪਣੀ ਜਿਹੜੇ ਬੰਦੇ ਨੇ ਇਹ ਸੋਚ ਲਈ ਮੈਨੂੰ ਸੰਤੁਸ਼ਟੀ ਆ ਕਿਸੇ ਕੰਮ 'ਚ, ਕਿਸੇ ਕੰਮ 'ਚ ਵੀ।
ਗੱਲ ਸੰਤੁਸ਼ਟੀ ਦੀ ਹੈ।
ਹੁਣ ਕਈ ਆ ਵਿਚਾਰੇ, ਆਪਾਂ ਬਾਜ਼ਾਰਾਂ 'ਚ ਜਾਂਦੇ ਆ, ਚੱਲ ਆਪਾਂ ਤਕਰੀਬਨ ਤਿੰਨੇ ਚਾਰੇ ਖੇਤੀਬਾੜੀ ਨਾਲ ਹੀ ਸੰਬੰਧਿਤ ਆ।
ਹਾਂ
ਹਾਂਜੀ।
ਹਾਂ ਹਾਂ
ਹੁਣ ਆਪਾਂ ਮੰਡੀਆਂ 'ਚ ਜਾਂਦੇ ਆ, ਉੱਥੇ ਉਹ ਲੇਡੀਜ਼ ਆਉਂਦੀਆਂ ਵਿਚਾਰੀਆਂ, ਉਹ ਝਾਰਨਿਆਂ ਤੇ ਸੌ ਸੌ ਪੰਜਾਹ ਪੰਜਾਹ ਰੁਪਈਆਂ ਤੇ ਗੁਜ਼ਾਰੇ ਕਰਦੀਆਂ, ਬਾਈ ਪੰਜਾਹ
ਉਹ ਗੁਜ਼ਾਰੇ ਕਰਦੀਆਂ।
ਸਹੀ ਗੱਲ ਆ ਬਾਈ।
ਰੁਪਈਏ ਦੇ ਦਿਓ ਦਾਣੇ ਕੱਢ।
ਮੇਨ ਗੱਲ ਫੌਜ ਸਾਹਿਬ ਸੰਤੁਸ਼ਟੀ ਦੀ ਹੈ, ਹਨਾ? ਗੱਲ ਸਾਰੀ ਸੰਤੁਸ਼ਟੀ ਦੀ ਹੈ।
ਹਾਂ ਬਿਲਕੁਲ। ਹੁਣ ਇਸ ਵਾਰ ਹੀ ਲਾ ਲਓ ਤੁਸੀਂ, ਆਪਾਂ ਕਹਿੰਦੇ ਵਿੱਚ ਹੁਣ ਜ਼ਿਮੀਂਦਾਰ ਕਹੀ ਜਾਂਦਾ ਜਰਾ ਐਤਕੀ ਘੱਟ ਹੋਇਆ, ਆਪਾਂ ਪਿਛਲਾ ਟਾਈਮ ਭੁੱਲ ਗਏ ਨਾ ਬਾਈ ਜੀ, ਕਣਕ ਮਾੜੀ ਹੋਈ, ਉਦੋਂ ਪਿਛਲੀ ਵਾਰ ਜੀਰੀ ਮਾੜੀ ਹੋਈ, ਉਦੋਂ ਨਹੀਂ ਆਪਾਂ ਪਰਮਾਤਮਾ ਨੂੰ ਕਹਿੰਦੇ ਵੀ ਤੁਸੀਂ ਸਾਨੂੰ ਚੰਗਾ ਦਿੱਤਾ, ਬਹੁਤ ਵਧੀਆ।
ਹੂੰ। ਪਿਛਲੇ, ਹਾਂ, ਪਿਛਲੇ ਵੱਧ ਹੋਇਆ ਸੀ। ਹਾਂ, ਪਿੱਛੇ ਵੱਧ ਹੋਇਆ ਸੀਗਾ। ਹਾਂ, ਚੰਗਾ ਕੀਤਾ।
ਇਹ ਟਾਈਮ ਸਮੇਂ ਸਮੇਂ ਦੇ ਹਿਸਾਬ ਨਾਲ ਬਦਲਾਅ ਆਉਂਦੇ ਆ, ਕੋਈ ਜ਼ਰੂਰੀ ਨਹੀਂ ਆਪਣੇ ਮਾੜਾ ਹੋਇਆ ਹੋਵੇ ਹੋਰ ਥਾਂ ਐਤਕੀ ਚੰਗਾ ਹੋਇਆ ਹੋਵੇ, ਪਿਛਲੀ ਵਾਰ ਆਪਣੇ ਚੰਗਾ ਹੋਇਆ ਸੀ, ਹੋ ਸਕਦਾ ਹੋਰ ਥਾਵਾਂ ਤੇ ਮਾੜਾ ਹੋਇਆ ਹੋਵੇ।
ਆਉਂਦੇ ਚੰਗਾ ਹੋਇਆ। ਬਾਕੀ ਉਤਰਾਅ ਚੜ੍ਹਾਅ ਜ਼ਰੂਰੀ ਵੀ ਨੇ, ਸਿੱਖਿਆ ਦੇ ਕੇ ਜਾਂਦੇ ਨੇ ਆਪਾਂ ਨੂੰ, ਇੱਕ ਚੰਗਾ ਮੈਸੇਜ ਦਿੰਦੇ ਨੇ ਇਹ।
ਹਾਂ ਜ਼ਰੂਰੀ ਵੀ ਹੈ। ਹਾਂ,
ਇਹ ਤਾਂ ਜ਼ਿੰਦਗੀ ਦਾ ਹਿੱਸਾ ਨੇ ਯਾਰ ਇਹ ਚੀਜ਼ਾਂ ਨਾ।
ਹਿੱਸਾ ਨੇ ਬੰਦੇ ਨਾਲ, ਬੰਦੇ ਦੀ ਵੀ ਪਾਵਰ ਵੀ ਬਣਦੀ ਹੈ, ਇਹ 'ਚ ਕੋਈ ਸਹਿਣਸ਼ੀਲਤਾ ਹਰ ਇੱਕ ਚੀਜ਼ ਦੀ।
ਜਰ ਸਹੀ ਗੱਲ ਆ,
ਜਿਹੜਾ ਬੰਦਾ ਸਿਰਫ ਕੱਲੀਆਂ ਜਿੱਤਾਂ ਬੰਨੀ ਜਾਈ ਜਾਂਦਾ, ਇੱਕ ਉਦਾਹਰਨ ਦੇ ਤੌਰ ਤੇ ਜਿਹਨੇ ਕਦੇ ਹਾਰ ਹੀ ਨਹੀਂ ਦੇਖੀ, ਫਿਰ ਜਦੋਂ ਉਹਨੂੰ ਹਾਰ ਇੱਕ ਲਗਤ ਪੈਂਦੀ ਉਹ ਤੋਂ ਬਰਦਾਸ਼ਤ ਨਹੀਂ ਹੁੰਦਾ।
ਸਹੀ ਗੱਲ। ਹਾਂ, ਬਰਦਾਸ਼ਤ ਨਹੀਂ ਹੁੰਦੀ।
ਇਸੇ ਕਰਕੇ ਪਰਮਾਤਮਾ ਬੰਦੇ ਨੂੰ ਹਰੇਕ ਲੈਵਲ ਦੇ ਵਿੱਚ ਰੱਖਦਾ ਇਨਸਾਨ।
ਰੱਖਦਾ ਰੱਖਦਾ ਹਰ ਇੱਕ ਰਸਤੇ ਚੋਂ ਲੰਘਾਉਂਦਾ।
ਹਾਂ, ਬਾਕੀ ਬਈ ਇਹ ਟਾਈਮ ਹੈ, ਕਦੇ ਬਹੁਤਾ ਚੰਗਾ ਆ ਗਿਆ, ਕਦੇ ਮਾੜਾ ਆ ਗਿਆ, ਕਦੇ ਮੌਸਮ ਦੇ ਹਿਸਾਬ ਨਾਲ। ਇਹ ਕੁਦਰਤ ਕੁਦਰਤ ਦੇ ਨਿਯਮ ਹੈ,
ਘਬਰਾਉਣਾ ਨਹੀਂ ਚਾਹੀਦਾ ਕੁੱਲ ਮਿਲਾ ਕੇ, ਮੇਨ ਗੱਲ।
ਹਾਂ, ਨੈਚੁਰਲ ਪ੍ਰੋਸੈਸ ਹੈ ਜਿਹੜਾ ਯਾਰ
ਠੀਕ ਹੈ। ਹਾਂ,
ਹਾਂ,
ਵੀ ਚੱਲਦਾ ਰਹਿੰਦਾ ਸਿਸਟਮ।
ਉਹਨੂੰ ਮੰਨ ਕੇ ਹੀ ਇਨਸਾਨ ਨੂੰ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ। ਇੱਕ ਹੋਰ ਚੀਜ਼ ਆ, ਜੇ ਆਪਾਂ ਬੰਦੇ ਨੂੰ ਨਾ ਆਪਦੇ ਲੈਵਲ ਤੋਂ ਉੱਪਰ ਵਾਲੇ ਨੂੰ ਦੇਖਾਂਗੇ ਨਹੀਂ ਟਾਈਮ ਪਾਸ ਹੁੰਦਾ। ਆਪਦੇ ਤੋਂ ਨੀਚੇ ਵਾਲੇ ਨੂੰ ਦੇਖ ਕੇ ਹਮੇਸ਼ਾ ਚੱਲੋ ਤੁਸੀਂ, ਤੁਹਾਨੂੰ ਐਂ ਲੱਗੂ ਮੇਰੀ ਜ਼ਿੰਦਗੀ ਬਹੁਤ ਖੁਸ਼ਹਾਲ ਹੈ।
ਸਹੀ ਗੱਲ।
ਠੀਕ ਹੈ।
ਨਹੀਂ ਫੌਜੀ ਸਾਹਿਬ, ਪਤਾ ਕੀ ਚੱਕਰ ਆ, ਆਪਣੇ ਲੋਕ ਜ਼ਿਆਦਾ ਦੌੜ ਚ ਲੱਗ ਗਏ, ਅਗਲੀ ਪਨੀਰੀ ਲਈ ਆਪਾਂ ਕਰ ਰਹੇ ਆ, ਆਪਦੇ ਫਿਊਚਰ 'ਚ ਜ਼ਿਆਦਾ ਹੋ ਗਿਆ ਨਾ।
ਹਾਂ ਬਸ। ਹਾਂ, ਹੁਣ
ਕੰਪੈਰੀਜ਼ਨ ਬਾਹਲਾ ਕਰਨ ਲੱਗ ਗਿਆ ਆਪਾਂ ਹਰ
ਆਪਾਂ ਜਿਹੜਾ ਆਪਣੀ ਜ਼ਿੰਦਗੀ ਹੁਣ ਚੱਲ ਰਹੀ ਆ, ਉਹਨੂੰ ਜਿਉਣ ਦੀ ਕੋਸ਼ਿਸ਼ ਨਹੀਂ ਕਰਦੇ।
ਉਹਨੂੰ ਨਹੀਂ ਕਰ।
ਹੁਣ ਅੱਜ ਦੀ ਜਨਰੇਸ਼ਨ ਲਾ ਲਓ ਤੁਸੀਂ, ਅਗਲਾ ਕਹਿੰਦਾ ਯਾਰ ਦੁੱਧ ਨਹੀਂ, ਪ੍ਰਾਇਓਰਟੀ ਨਹੀਂ ਮਿਲਦੀ। ਮੈਂ ਆਪਦੇ ਭਰਤੀ ਹੋਣ ਦੇ ਟਾਈਮ ਦੀ ਗੱਲ ਦੱਸਦਾ ਸੀ, ਚਾਰ ਲਵੇਰੀਆਂ ਚੋਂਦੇ ਰਹੇ ਹਾਂ, ਚਾਰ
ਠੀਕ ਹੈ,
ਠੀਕ ਹੈ।
ਚਾਰ ਮਤਲਬ ਚਾਰ ਮੈਸਾਂ ਐਟ ਏ ਟਾਈਮ ਦੁੱਧ ਦਿੰਦੀਆਂ ਸੀ, ਬਾਕੀ ਤਾਂ ਐਕਸਟਰਾ ਲਾ ਲਓ, ਕੋਈ ਛੱਡ ਗਈ ਕੋਈ ਲੱਗ ਗਈ,
ਚਾਰ ਮੱਝਾਂ। ਹੂੰ ਹੂੰ।
ਓਕੇ
ਚਾਰ ਦਾ ਤਕਰੀਬਨ ਦੁੱਧ। ਅੱਜ ਦੇ ਟਾਈਮ 'ਚ ਕੋਈ ਵੀ, ਮੈਂ ਇੱਕ ਦਿਨ ਅਸੀਂ ਬੈਠੇ ਫੱਟੇ ਤੇ ਇਹੀ ਗੱਲਾਂ ਕਰ ਰਹੇ ਸੀ ਸਿਆਣੇ ਬਜ਼ੁਰਗਾਂ ਨਾਲ ਵੀ ਨਵੀਂ ਜਨਰੇਸ਼ਨ ਕੋਈ ਤੂੜੀ ਵਾਲਾ ਟੋਕਰਾ ਚੱਕ ਕੇ ਪਸ਼ੂਆਂ ਨੂੰ ਨਹੀਂ ਪਾਉਂਦਾ।
ਓਕੇ। ਨਹੀਂ ਪਾਉਂਦੇ।
ਫਿਰ ਆਪਾਂ ਚੰਗਿਆਈ, ਜਦੋਂ ਆਪਾਂ ਜ਼ਿਮੀਂਦਾਰ ਪਿੰਡ ਤੋਂ ਹੀ ਨਹੀਂ ਕੋਈ ਚੰਗੀ ਚੀਜ਼ ਪੈਦਾ ਕਰ ਸਕਦੇ, ਫਿਰ ਸ਼ਹਿਰ ਵਾਲਿਆਂ ਤੋਂ ਆਪਾਂ ਕੀ ਭਾਲਦੇ ਹਾਂ?
ਨਹੀਂ ਪਾਉਂਦੇ ਬਾਈ।
ਫੌਜੀ ਸਾਹਿਬ ਦੇਖ, ਆਪਾਂ ਖੁਦ ਆਪਦੀ ਆਰਗੈਨਿਕ ਕਣਕ ਨਹੀਂ ਉਗਾ ਸਕਦੇ, ਹਨਾ,
ਸਹੀ ਗੱਲ।
ਹਾਂ ਹਾਂ ਹਾਂ,
ਆਰਗੈਨਿਕ ਸਬਜ਼ੀਆਂ ਨਹੀਂ ਉਗਾ ਸਕਦੇ। ਆਪਣੇ ਕੋਲ ਤਾਂ ਜਾਇਦਾਦ ਹੈਗੀ, ਜ਼ਮੀਨਾਂ ਹੈਗੀਆਂ ਨੇ।
ਸਭ ਕੁਛ, ਹਾਂ ਸਭ ਕੁਛ।
ਚੱਲ ਸ਼ਹਿਰਾਂ ਵਾਲੇ ਤਾਂ ਆਪਾਂ ਕਹਿ ਸਕਦੇ ਉਹਨਾਂ ਕੋਲੇ ਜ਼ਮੀਨਾਂ ਨਹੀਂ ਹੈਗੀਆਂ, ਕਿੱਥੋਂ ਉਗਾਉਣਗੇ? ਆਪਾਂ ਖੁਦ ਆਪਣੇ ਲਈ ਨਹੀਂ ਉਗਾ ਸਕਦੇ।
ਨਵੀਂ ਜਨਰੇਸ਼ਨ ਨੂੰ ਚੱਲ ਆਪਾਂ ਵੀ ਨਵਿਆਂ 'ਚ ਹੀ ਆ, ਕੋਈ ਬਾਹਲੇ ਨਹੀਂ, ਪਰ ਅਸੀਂ ਜ਼ਿੰਦਗੀ ਦਾ ਬਹੁਤ ਕੁਛ ਮਤਲਬ ਤੇਜ਼ੀ ਬਹੁਤ ਦੇਖ ਲਈ।
ਹਾਂਜੀ, ਹਾਂ, ਸਹੀ ਗੱਲ।
ਸਾਡੇ ਟਾਈਮ ਤੇ ਮੇਰੇ ਹਲੇ ਵੀ ਯਾਦ ਹੈ, ਸਾਡੇ ਗੁਆਂਢ 'ਚ ਇੱਕ ਘਰ ਦੇ ਟੀ ਵੀ ਆਇਆ ਸੀ, ਅਸੀਂ ਸਾਰੇ ਜਾਣੇ ਹੱਥ ਨੇ ਜਾ ਕੇ ਉਦੋਂ ਅਲਫ ਲੈਲਾ ਜਾਂ ਇਹੋ ਜਿਹਾ ਕੁਛ programme black and white T V ਆਏ ਸੀ ਉਦੋਂ, ਉਸ ਤੋਂ ਬਾਅਦ ਟਾਈਮ ਨੇ ਰਫਤਾਰ ਫੜੀ, ਫਿਰ ਵੀ ਸੀ ਆਰ ਆ ਗਏ।
ਸਹੀ, ਦੇਖ ਦੇਖਦੇ ਹੂੰ।
ਉਹ ਵੀ ਤੁਹਾਨੂੰ ਪਤਾ ਹੋਊ ਵੀ ਬਹੁਤ ਇਕੱਠ ਹੋ ਜਾਂਦਾ ਯਾਰ, ਵੀ ਹਾਂ ਅੱਜ ਯਾਰ ਫਲਾਣੇ ਦੇ ਵੀ ਸੀ ਆਰ ਆਇਆ ਯਾਰ, ਉਹਨਾਂ ਦੇ ਵਿਆਹ ਹੋਇਆ ਸੀ।
ਹਾਂ। ਹਾਂ।
ਹਾਂ।
ਹੌਲੀ ਹੌਲੀ ਹੁਣ ਲੋਕਾਂ ਨੇ ਇੱਥੋਂ ਤਾਈਂ ਮਤਲਬ ਟਾਈਮ ਨੇ ਪੰਦਰਾਂ ਕੁ ਸਾਲਾਂ 'ਚ ਰਫਤਾਰ ਫੜ ਕੇ ਵੀ ਪ੍ਰੋਜੈਕਟਰ ਕੰਧਾਂ ਤੱਕ ਵੀ ਸਾਰਾ ਕੁਝ ਲੋਕਾਂ ਦੀ।
ਹਾਂ।
ਹੁਣ ਮੋਬਾਈਲ 'ਚ ਦੇਖ ਲਓ, WhatsApp, ਆਪਾਂ ਕੋਈ ਕਿਤੇ ਬੈਠਾ ਹੁੰਦਾ, ਕੋਈ ਕਿਤੇ।
ਕਿਤੇ ਕਿਤੇ
ਨਹੀਂ ਫੌਜੀ ਸਾਹਿਬ, ਤੁਹਾਡੀ ਗੱਲ ਦੇ ਨਾਲ ਇੱਕ ਗੱਲ ਆ, ਜਿਹੜੀ ਤੁਸੀਂ ਗੱਲ ਕਰੀ ਸੀ ਟੀਵੀ ਦੀ ਹਨਾ, ਤੁਸੀਂ ਇਹ ਦੇਖੋ ਉਦੋਂ ਟੀਵੀ ਦੇਖਣ ਤੁਹਾਨੂੰ ਖੁਸ਼ੀ ਕਿੰਨੀ ਸੀ,
ਹਾਂ ਹਾਂ ਹਾਂ
ਖੁਸ਼ੀ ਆਉਂਦੀ ਸੀ।
ਤੇ ਅੱਜ ਉਹ ਖੁਸ਼ੀ ਪ੍ਰੋਜੈਕਟਰ ਨਾਲ ਵੀ ਨਹੀਂ ਹੈ।
ਆ ਉਦੋਂ
ਅੱਜ ਅੱਜ ਟਾਈਮ ਹੀ ਨਹੀਂ ਕਿਸੇ ਕੋਲੇ।
ਨਹੀਂ ਆਉਂਦੀ, ਨਹੀਂ ਆ
ਹਾਂ।
ਲਾਈਟ ਚਲੇ ਜਾਂਦੀ ਸੀ, ਟਰੈਕਟਰ ਵਾਲੀ ਬੈਟਰੀ ਤੇ
ਬੈਟਰੀ ਲਾ ਕੇ।
ਹਾਂ ਯਾਰ, ਮੇਰੇ ਫਾਦਰ ਸਾਹਿਬ ਮੇਰੇ ਸਾਡੇ ਹਲੇ ਵੀ ਟੀਵੀ ਪਿਆ ਹੋਊ ਸ਼ਾਇਦ ਅੰਦਰਲੇ ਘਰ, ਉਹਨੇ ਜਮਾ ਨਵੇਂ ਟੀਵੀ ਦੀਆਂ ਤਾਰਾਂ ਪੱਟੀਆਂ ਸੀ।
ਤਾਰਾਂ ਕੱਢਦੇ ਟੀਵੀ ਦੀਆਂ, ਹੁਣ ਇਨਵਰਟਰ ਨੇ ਹਨਾ। ਉਹ ਟੋਡੇ ਲਾਉਂਦੇ ਹੁੰਦੇ ਸੀ ਆ ਬੈਟਰੀ ਤੇ, ਪੱਟ ਕੇ ਬੈਟਰੀ ਤੇ ਜਾਂ।
ਉਹ ਮੈਚ ਦੇਖਦਾ ਹੁੰਦਾ ਕ੍ਰਿਕਟ ਦਾ, ਬਹੁਤ ਮੁੰਡੇ ਆ ਕੇ ਦੇਖਦੇ ਕਾਲੇ ਵਰਗੇ ਬਹੁਤ।
ਹਾਂ ਹਾਂ, ਮੈਨੂੰ ਪਤਾ, ਹਾਂ, ਅਸੀਂ ਗਰਾਊਂਡ ਤੇ
ਉਹਨੇ ਤਾਰਾਂ ਬੈਟਰੀ, ਗੱਡੀ ਦੀ ਬੈਟਰੀ ਤੋਂ ਲਾ ਕੇ ਫਿਰ ਉਹ ਟੀਵੀ ਦੇ।
ਅਸੀਂ ਗਰਾਊਂਡ ਚੋਂ ਭੱਜਦੇ ਹੁੰਦੇ ਵੀ ਉਹਨਾਂ ਦਾ ਟੀਵੀ ਚੱਲਦਾ ਹੋਊਗਾ, ਉਹ ਬੈਟਰੀ ਦੀ ਟਰੈਕਟਰ ਤੇ ਲਾ ਲੈਂਦਾ ਸੀ ਤਾਰਾਂ, ਦੂਜੀ ਬੈਟਰੀ, ਇਨਵਰਟਰ ਤਾਂ ਹੁੰਦੇ ਨਹੀਂ ਸੀ ਤੇ ਲਾਈਟ ਜਾਂਦੀ ਵੀ ਬਾਹਲੀ
ਹਾਂ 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 ਹੈਂ।
ਮੇਨ ਗੱਲ ਯਾਰ,
ਸੀ ਉਦੋਂ।
ਤੇ
ਛੋਟੀ ਛੋਟੀ ਗੱਲ ਚੋਂ ਖੁਸ਼ੀ ਮਿਲਦੀ ਸੀ ਹਨਾ।
ਹੂੰ ਬਾਕੀ ਹੁਣ ਜਿੰਨਾ ਵੀ ਆਪਣਾ ਮੰਨ ਲਓ ਜ਼ਮਾਨਾ ਹਨਾ ਟੈਕਨੀਕਲ ਹੋ ਗਿਆ, ਸੁੱਖ ਸਹੂਲਤਾਂ ਹੋ ਗਈਆਂ, ਖੁਸ਼ੀ ਚਲੀ ਗਈ,
ਹੂੰ।
ਖੁਸ਼ੀ ਚ
ਖੁਸ਼ੀ ਚਲੀ ਗਈ।
ਖੁਸ਼ੀ ਚਲੀ ਗਈ ਬਈ ਹਨਾ। ਹੁਣ ਮੋਬਾਈਲ ਨੇ ਆਪਾਂ ਨੂੰ ਕੀ ਦਿੱਤਾ?
ਹਾਂ।
ਸਿਰਫ ਇਕੱਲਾਪਣ ਦਿੱਤਾ।
ਅਕੇਲਾ
ਕੱਲਾਪਨ।
ਹਮੇਸ਼ਾ ਮੋਬਾਈਲ ਲੈ ਕੇ ਵਿਅਕਤੀ ਇਹ ਸੋਚਦਾ ਮੈਂ ਇਕੱਲਾ ਹੀ ਬੈਠਾ ਰਵਾਂ ਯਾਰ,
ਸਹੀ ਗੱਲ।
ਕੱਲਾ ਕੀ, ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ ਯਾਰ, ਰਿਸ਼ਤੇਦਾਰ ਕੋਈ ਹਰੇਕ ਬੰਦਾ ਮੇਰੇ ਕੋਲ ਮੋਬਾਈਲ ਆ, ਮੈਂ ਆਪਦੀ ਟੁਚਕ ਟੁਚਕ ਕਰਨ ਲੱਗ ਜਾਂਦਾ,
ਜੇ ਫੋਨ ਨਾ ਹੋਵੇ ਜੀ ਨਹੀਂ
ਹਾਂ।
ਦੂਜਾ ਆਪਦੀ ਕਰਨ ਲੱਗ
ਦੂਜਾ ਆਪਦੀ ਲੱਗ ਗਿਆ।
ਲੱਗਦਾ, ਜੇ ਫੋਨ ਨਾ ਹੋਵੇ ਜੀ ਨਹੀਂ ਲੱਗਦਾ।
ਜਾਂਦਾ।
ਨਹੀਂ ਲੱਗਦਾ।
ਮਤਲਬ ਕਿ ਆਪਸ ਵਿੱਚ ਆਪਾਂ ਕੋਈ ਗੱਲਬਾਤ ਸ਼ੇਅਰ ਨਹੀਂ ਕਰਦੇ, ਕੋਈ ਦੁੱਖ ਤਕਲੀਫ ਖੁਸ਼ੀ ਨਾਲ ਵੱਧ ਤੋਂ ਵੱਧ ਇੱਕ ਵਾਰੀ ਜਾਂਦੇ ਆ, ਹੱਥ ਮਿਲਾਈ ਹੁੰਦੀ ਆ, ਹਾਂਜੀ ਹੋਰ ਸਾਰੇ ਠੀਕ ਠਾਕ, ਪਰਿਵਾਰ ਠੀਕ ਠਾਕ, ਆਉਂਦੇ ਹੋਏ ਫਿਰ ਇਹੀ ਚੀਜ਼ ਹੁੰਦੀ ਹੈ।
ਸ਼ੇਰ
ਜਿੰਨੀਆਂ ਆਪਣੇ ਕੋਲੇ
ਜਿਹੜਾ ਵਿੱਚ ਵਾਲਾ ਪੀਰੀਅਡ ਹੁੰਦਾ ਉਹ ਤਕਰੀਬਨ ਮੋਬਾਈਲ ਤੇ ਰਹਿ ਜਾਂਦਾ ਬੰਦੇ ਦਾ।
ਮੋਬਾਈਲ ਤੇ ਰਹਿ।
ਜਿੰਨੀਆਂ ਸਹੂਲਤਾਂ ਹੋ ਗਈਆਂ ਤੇ ਦੁਖੀ ਜ਼ਿਆਦੇ ਆਪਾਂ ਨਾਲੇ ਹੁਣ ਸਹੂਲਤਾਂ ਵੱਧ ਗਈਆਂ ਪਹਿਲਾਂ ਨਾਲੋਂ, ਸਹੂਲਤਾਂ ਬਹੁਤ ਜ਼ਿਆਦਾ ਹੋ ਗਈਆਂ,
ਸਹੂਲਤਾਂ ਵੱਧ ਗਈਆਂ,
ਸਹੂਲਤਾਂ ਵੱਧ ਗਈਆਂ, ਟੈਨਸ਼ਨਾਂ ਵੀ ਨਾਲ ਵੱਧ ਗਈਆਂ।
ਟੈਨਸ਼ਨਾਂ ਵੀ ਨਾਲ ਵੱਧ ਗਈਆਂ।
ਸਹੂਲਤਾਂ ਕਰਕੇ ਸ਼ਰਮਾ ਜੀ ਪਤਾ ਕੀ ਹੋ ਗਿਆ ਹੁਣ, ਜਦੋਂ ਸਹੂਲਤਾਂ ਹੋ ਗਈਆਂ ਨਾ, ਲੋਕ ਹਾਰਡ ਵਰਕ ਛੱਡ ਗਏ।
ਛੱਡ ਗਏ।
ਹਾਰਡ ਵਰਕ ਨਾਲ ਆਪਣਾ ਲੁਬਰੀਕੇਸ਼ਨ, ਮਤਲਬ ਵੀ ਸਰੀਰ ਦਾ ਪਸੀਨਾ ਨਿਕਲਣਾ ਬਹੁਤ ਜ਼ਰੂਰੀ ਹੈ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰੀ।
ਜ਼ਰੂਰੀ।
ਹੁਣ ਹਾਂ, ਹੁਣ ਆਪਾਂ ਕੀ ਕਰਦੇ ਆ, ਤਕਰੀਬਨ ਹਲੇ ਵੀ ਬਾਹਲਾ ਨਹੀਂ ਮੈਂ ਕਹਿੰਦਾ, ਹਲੇ ਵੀ ਨਵੀਂ ਜਨਰੇਸ਼ਨ ਕਈ ਘਰਾਂ ਦੇ ਏਸੀ ਚੱਲਦੇ ਹੋਣਗੇ, ਜਦ ਕਿ ਮੌਸਮ ਕੀ
ਆਪਾਂ ਚੰਗਾ ਖਾ ਪੀ ਨਹੀਂ ਰਹੇ। ਚੱਲ।
ਸਹੀ ਗੱਲ ਆ।
ਬਦਲਾਅ ਲੱਗਿਆ, ਰਜਾਈ ਓੜ ਲੈਣੀ ਉੱਤੇ ਏਸੀ ਚੱਲਦੇ ਹੋਣਗੇ, ਕਿਉਂਕਿ ਸਰੀਰ ਨੂੰ ਤਾਂ ਪਸੀਨਾ ਨਿਕਲੇ ਹੀ ਨਾ।
ਹਾਂ। ਏਸੀ ਚੱਲਦੇ ਹੁਣ। ਨਿਕਲੇ ਹੀ ਨਾ, ਪਸੀਨਾ ਤਾਂ ਨਿਕਲਣਾ ਬਹੁਤ ਜ਼ਰੂਰੀ ਆ।
ਪਰ ਕੋਈ ਵੀ ਹਾਂ ਹਾਂ ਡਾਕਟਰ ਹੈ ਕੋਈ ਵੀ, ਤੁਸੀਂ ਕਿਸੇ ਦੀ ਰਾਏ ਲੈ ਲਓ, ਉਹ ਕਹਿੰਦਾ ਵੀ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰੀ ਤੁਹਾਡਾ ਸਰੀਰ ਦਾ ਪਸੀਨਾ ਨਿਕਲਣਾ ਬਹੁਤ ਜ਼ਰੂਰੀ ਹੈ।
ਜ਼ਰੂਰੀ ਜ਼ਰੂਰੀ ਹੈ।
ਠੀਕ ਹੈ, ਉਹਦੇ ਨਾਲ ਆਪਣਾ ਜੋ ਵੀ ਕੁਦਰਤ ਨੇ ਇਹੋ ਜਿਹਾ ਨਿਯਮ ਬਣਾਇਆ, ਸਰੀਰ ਦੇ ਅੰਦਰ ਜਿਹੜਾ ਗੰਦਾ ਪਾਣੀ ਹੁੰਦਾ, ਪਸੀਨਾ ਇੱਕ ਗੰਦਾ ਪਾਣੀ ਹੀ ਹੁੰਦਾ, ਉਹ ਅੰਦਰੋਂ ਫਿਲਟਰ ਹੋ ਕੇ ਸਾਰਾ ਸਾਫ਼ ਹੋ ਜਾਂਦਾ ਛਾਨਣੀ ਵਾਂਗੂ।
ਫੌਜੀ ਸਾਹਿਬ, ਤੁਹਾਡੀ ਏਜ ਕਿੰਨੀ ਹੋ ਗਈ?
ਮੇਰੀ ਬਤਾਲੀ ਹੋ ਗਈ ਬਈ,
ਬਤਾਲੀ ਹੋ ਗਈ। ਤੇ ਫੌਜੀ ਸਾਹਿਬ ਲੱਗ ਨਹੀਂ ਰਿਹਾ ਕਿਉਂ ਫੌਜ।
ਫੌਜੀ ਸਾਹਿਬ ਜੰਗ ਬਹੁਤ ਨੇ।
ਹਾਂ, ਮਿਹਨਤ ਕਰਦਾ ਰਿਹਾ, ਐਕਸਰਸਾਈਜ਼ ਕਰਦਾ ਰਿਹਾ ਫੌਜ 'ਚ।
ਪਰਮਾਤਮਾ ਦੀ ਦੇਣ ਹੈ ਜਿੰਨਾ ਕੁ ਹੋਇਆ। ਇਸ ਲਈ ਮੈਂ ਫੌਜ ਨੂੰ ਬਹੁਤ ਫੇਵਰ ਦਿੰਦਾ।
ਫੌਜ ਦੀ ਦੇਖੋ ਆਪਦੀ ਸਰਵਿਸ ਪੂਰੀ ਕਰਕੇ ਹਨਾ, ਮਤਲਬ ਤੁਹਾਨੂੰ ਰਿਟਾਇਰ ਹੋਇਆ ਨੂੰ ਇੱਕ ਚਾਰ ਪੰਜ ਛੇ ਸਾਲ ਹੋ ਗਏ ਤੇ ਕੋਈ ਕਹਿ ਨਹੀਂ ਸਕਦਾ।
ਛੇ ਆ ਜਨਵਰੀ ਚ ਛੇ ਸਾਲ ਹੋ ਗਏ ਮੈਨੂੰ। ਇਹ
ਨਹੀਂ ਨਹੀਂ ਫੌਜੀ ਸਾਹਿਬ ਬਾਈ ਜੀ ਪਤਾ ਕੀ ਚੱਕਰ ਆ, ਹੱਥੀਂ ਕਿਰਤ ਹਜੇ ਵੀ ਬਹੁਤ ਕਰਦੇ ਨੇ, ਆਪਾਂ ਪਿੰਡ 'ਚ ਦੇਖਦੇ ਨਾ ਤੁਰੀ ਫਿਰਦੇ ਰਹਿੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਬਹੁਤ ਕਰਦੇ ਆ। ਸਹੀ ਗੱਲ।
ਬਾਕੀ ਚੱਕਰ ਪਤਾ ਕੀ ਹੈ, ਇਹ ਤਾਂ ਹੋ ਸਕਦਾ ਮੈਂ ਵੀ ਪਿੰਡ ਵਾਲਿਆਂ ਨਾਲੋਂ ਵੀ ਨਿਕੰਮਾ ਹੁੰਦਾ, ਇਹ ਫੌਜ ਦੀ ਦੇਣ ਬਹੁਤ ਤਕੜੀ ਹੈ, ਠੀਕ ਹੈ।
ਓਕੇ ਓਕੇ, ਤਾਂ ਉਹੀ ਗੱਲ ਕਰ ਰਿਹਾ ਫੌਜ ਦੀ।
ਫੌਜ 'ਚ ਜਾ ਕੇ ਸ਼ਡਿਊਲ, ਅਸੀਂ ਪਹਿਲੇ ਦਿਨ ਗਏ, ਸਾਨੂੰ ਬਹੁਤ ਫੀਲਿੰਗ, ਰੋਈ ਗਿਆ ਮੈਂ ਸਵੇਰ ਚਾਰ ਵਜੇ ਉੱਠ ਕੇ ਵੀ ਯਾਰ ਆਪਾਂ ਕੀ ਕੰਮ ਕਰਦੇ ਸੀ ਤੇ ਇੱਥੇ ਕੀ।
ਹਾਂ,
ਪਰ ਹੁਣ ਜਦੋਂ ਸੋਚੀਦਾ ਵੀ ਯਾਰ ਸਾਡਾ ਫੌਜ ਨੇ ਭੈਣ ਸਟੈਂਡ ਹੀ ਇਹੋ ਜਿਹਾ ਬਣਾਤਾ ਹੈ ਵੀ ਕੋਈ ਆਵੇ, ਹਨੇਰੀ ਆਵੇ, ਮੀਂਹ ਆ ਗਏ, ਉਹ ਕੰਮ ਕਰਨਾ ਹੀ ਕਰਨਾ।
ਸਹੀ ਗੱਲ ਆ ਬਾਈ।
ਘਬਰਾਉਂਦੇ ਨਹੀਂ, ਫਿੱਟ ਸਰੀਰ ਹੈ,
ਹਾਂ, ਮਤਲਬ ਹਾਂ, ਮੈਂਟਲੀ ਬੰਦਾ ਮੈਂਟਲੀ ਪ੍ਰਪੇਅਰ ਹੋ ਜਾਂਦਾ। ਔਰ ਇੱਕ ਚੀਜ਼ ਹੋਰ ਹੈ, ਹੁਣ ਅਗਲਾ ਕਹਿੰਦਾ ਸਾਨੂੰ ਫੌਜ 'ਚ ਇੱਕੋ ਚੀਜ਼ ਸਿਖਾਈ ਜਾਂਦੀ ਹੈ ਵੀ ਟਾਈਮ ਨੂੰ ਕਵਰ ਕਰਕੇ ਚੱਲੋ, ਮਤਲਬ ਪੂਛ ਨਾ ਫੜੋ, ਉਹਦੀ ਗਰਦਨ ਫੜੋ।
ਪ੍ਰਪੇਅਰ ਹੋ ਜਾਂਦਾ। ਓਕੇ।
ਗਰਦਨ ਦਾ ਮਤਲਬ ਜਿਹੜਾ ਕੰਮ ਕੱਲ੍ਹ ਨੂੰ ਕਰਨਾ ਉਹ ਪਰਸੋਂ ਕਰਨਾ, ਉਹ ਅੱਜ ਹੀ ਕਰਕੇ ਰੱਖੋ। ਆਪਾਂ ਹੁਣ ਪਰਿਵਾਰਕ ਮੈਂਬਰ ਹਾਂ, ਹੋ ਸਕਦਾ ਖੁਦਾ ਨਾ ਖਾਸਤਾ ਕਦੇ ਵੀ ਕਿਸੇ ਤੇ ਕੋਈ ਕਹੇ ਜੀ ਨੌਬਤ ਆ ਗਈ ਜਾਂ ਕੋਈ ਦਿੱਕਤ ਤਾਂ ਆ ਹੀ ਜਾਂਦੀ ਹੈ ਨਾ।
ਹੂੰ, ਆ ਜਾਂਦੀ, ਆ ਜਾਂਦੀ,
ਜੇ ਆਪਾਂ ਟਾਈਮ ਨੂੰ ਉਹਨੂੰ ਪਹਿਲਾਂ ਹੀ ਕਵਰ ਕਰਕੇ ਚੱਲੇ ਤਾਂ ਉਹ ਨਾਲ ਕਵਰ ਪਿੱਛੇ ਨਹੀਂ ਰਹਿੰਦੇ, ਆਪਾਂ ਉਹਦੇ ਕਵਰ ਬਰਾਬਰ ਮਿਲ ਜਾਂਦੇ ਹਾਂ।
ਪਿੱਛੇ ਨਹੀਂ, ਬਰਾਬਰ ਮਿਲਦਾ।
ਫਿਰ ਦੋ ਚਾਰ ਦਿਨ ਪਾ ਕੇ ਸਟੈਪ ਪਾ ਕੇ ਫਿਰ ਆਪਾਂ ਬੰਦੇ ਅੱਗੇ ਹੋ ਜਾਂਦੇ ਹਾਂ। ਜੇ ਆਪਾਂ ਪਹਿਲਾਂ ਹੀ ਉਹ ਤੋਂ ਪਿੱਛੇ ਚੱਲ ਰਹੇ ਹਾਂ, ਦੋ ਚਾਰ ਦਿਨ ਦਾ ਗੈਪ ਪੈ ਗਿਆ ਤਾਂ ਹੋਰ ਪਿੱਛੇ ਹੋ ਜਾਂਗੇ, ਫਿਰ ਸਮਾਂ ਨਹੀਂ ਫੜਿਆ ਜਾਂਦਾ, ਠੀਕ ਹੈ, ਫਿਰ ਉਹ ਬਹੁਤ ਅੱਗੇ ਨਿਕਲ ਜਾਂਦਾ।
ਹਾਂ, ਹੋਰ ਪਿੱਛੇ ਹੋਵਾਂਗੇ। ਨਹੀਂ ਫੜਿਆ।
ਫੌਜੀ ਸਾਹਿਬ, ਤੁਸੀਂ ਜ਼ਿੰਦਗੀ ਦੇ ਵਿੱਚ ਸੰਘਰਸ਼ ਬਹੁਤ ਕਰਿਆ ਨਾ, ਜਿਵੇਂ ਤੁਹਾਡੇ ਵਿੱਚ ਇੰਨੀ ਇਮਾਨਦਾਰੀ, ਕੰਮ ਕਰਨ ਦੀ ਲਾਲਸਾ, ਇਹ ਸਭ ਫੌਜ ਤੋਂ ਹੀ ਮਿਲੀ ਆ ਤੁਹਾਨੂੰ ਜਾਂ ਪਹਿਲਾਂ ਤੋਂ ਬਸ ਨੇਚਰ ਹੀ ਇਦਾਂ ਦਾ ਸੀ?
ਨਹੀਂ, ਇਹ ਤਾਂ ਕੋਈ ਗੋਡ ਗਿਫਟ ਵੀ ਹੁੰਦਾ ਬੰਦੇ ਨੂੰ, ਚਲੋ ਪਰਿਵਾਰਕ 'ਚ ਵੀ ਲਾ ਲਓ, ਗੋਡ ਗਿਫਟ ਵੀ ਹੁੰਦਾ। ਬਾਕੀ ਵੀ ਫੌਜ ਨੇ ਚੋਂ ਵੀ ਬਹੁਤ ਸਿੱਖਿਆ ਮਿਲੀ ਹੈ। ਇਮਾਨਦਾਰ ਤਾਂ ਅੱਜ ਦੇ ਟਾਈਮ 'ਚ ਬਹੁਤ ਘੱਟ ਗਈ ਲੋਕਾਂ 'ਚ।
ਨਹੀਂ ਫੌਜੀ ਸਾਹਿਬ, ਜਿੰਨਾ ਕਿ ਮੈਂ ਤੁਹਾਨੂੰ ਜਾਣਦਾ ਹਨਾ, ਪਿੰਡ ਦੇ ਵਿਚਰਦੇ ਆ, ਵੀ ਮੈਂ ਤੁਹਾਡੇ 'ਚ ਬਹੁਤ ਜ਼ਿਆਦਾ ਇਮਾਨਦਾਰੀ, ਕਿਸੇ ਵੀ ਕੰਮ 'ਚ ਲਾ ਲਓ, ਕੋਈ ਵੀ ਕੰਮ ਤੁਸੀਂ ਕਿਸੇ ਦਾ ਕਰਦੇ ਹੋ, ਕੋਈ ਤੁਹਾਨੂੰ ਕੰਮ ਕਹਿੰਦਾ ਜਾਂ ਸਵਾਲ ਪਾਉਂਦਾ, ਤੁਸੀਂ ਮੈਂ ਨਹੀਂ ਦੇਖਿਆ ਵੀ ਕਦੇ ਕਿਸੇ ਨੂੰ ਨਾ ਕਰੀ ਹੋਊਗੀ।
ਉਹ ਤਾਂ ਚਲੋ ਕੋਈ ਨਹੀਂ, ਆਪਾਂ ਜੇ ਆਪਣੇ ਤੁਰਨ ਨਾਲ ਕਿਸੇ ਦਾ ਮਸਲਾ ਹੱਲ ਹੁੰਦਾ ਨਾ ਤਾਂ ਬਾਹਲੀ ਚੰਗੀ ਗੱਲ ਆ ਇਹ। ਦੇਖੋ ਬੰਦਾ ਕੋਈ ਆਸ ਕਰਕੇ ਹੀ ਆਉਂਦਾ ਹੁੰਦਾ, ਕਿਸੇ ਤੇ ਲਾ ਲਓ। ਜੇ ਮੈਂ ਜੱਸੂ ਤੇਰੇ ਕੋਲੇ ਆਊਂਗਾ, ਕੋਈ ਆਸ ਕਰਕੇ ਹੀ ਆਊਂਗਾ,
ਸਹੀ ਗੱਲ ਆਸ ਕਰਕੇ ਆਉਂਦਾ ਬੰਦਾ।
ਸਹੀ ਗੱਲ ਹੈ,
ਠੀਕ ਹੈ। ਮੈਂ ਸ਼ਰਮਾ ਕੋਲੇ ਜਾਊਂਗਾ, ਕੋਈ ਆਸ ਕਰਕੇ ਜਾਊਂਗਾ। ਜੇ ਆਪਾਂ ਨੂੰ ਪਰਮਾਤਮਾ ਨੇ ਕੁਛ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਦਿੱਤੀ ਹੈ, ਸ਼ੋਹਰਤ ਦਿੱਤੀ ਹੈ, ਜੇ ਆਪਾਂ ਕਿਸੇ ਦੇ ਦਿੱਤੀ ਤਾਂ ਪਰਮਾਤਮਾ ਨੇ ਨਾ,
ਪਰਮਾਤਮਾ ਨੇ ਦਿੱਤੀ ਹੈ,
ਦਿੱਤੀ ਪਰਮਾਤਮਾ ਨੇ,
ਤੇ ਜਿਹੜੇ ਬੰਦੇ ਨੂੰ ਆਪਣੇ ਕੋਲੇ ਭੇਜਿਆ ਉਹ ਵੀ ਪਰਮਾਤਮਾ ਹੀ ਉਹਨੂੰ ਅੰਦਰੋਂ ਆਤਮਾ ਦਿੰਦੀ ਆ ਵੀ ਯਾਰ ਤੂੰ ਫਲਾਨੇ ਬੰਦੇ ਕੋਲੇ ਚੱਲ, ਉਹ ਹੱਲ ਕਰੂਗਾ।
ਪਰਮਾਤਮਾ ਨੇ ਭੇਜਿਆ। ਹਾਂ, ਹੱਲ ਕਰੋ,
ਜੇ ਆਪਣੇ ਕੋਲੇ ਉਹ ਹੱਲ ਕਰਨ ਦੇ ਲਾਇਕ ਹੈਗੇ ਆ ਤਾਂ ਉਹਦੀ ਜਿੰਨਾ ਹੋ ਸਕੇ ਪਹੁੰਚ ਉਹਦੀ ਮਦਦ ਕਰੋ, ਠੀਕ ਹੈ।
ਕਰੋ ਕਰੋ।
ਜੇ ਆਪਣੇ ਕੋਲੇ ਸਭ ਕੁਝ ਹੁੰਦੇ ਹੋਏ ਵੀ ਆਪਾਂ ਕੱਲਾ ਨੰਨਾ ਮਾਰਕ ਵੀ ਜਾ ਆਪਾਂ ਕੀ ਲੈਣਾ ਯਾਰ, ਇਹ ਗੱਲਾਂ ਨੇ।
ਨਾ ਨਾ,
ਇਸੇ ਟਾਈਮ ਨਾਲ ਪਹਿਲਾਂ ਦਾ ਟਾਈਮ ਬਹੁਤ ਚੰਗਾ ਸੀ।
ਬਹੁਤ ਚੰਗਾ ਜੀ।
ਉਸ ਟਾਈਮ ਤੇ ਲੋਕ ਪਤਾ ਕੀ ਥੋੜ੍ਹੇ ਥੋੜ੍ਹਾ ਦੇਖੋ, ਸਾਨੂੰ ਵੀ ਹਲੇ ਸੁਰਤ ਹੈ, ਸਾਡੇ ਟਾਈਮ ਵੀ ਸੀਗਾ ਉਦੋਂ ਹੜੰਬੇ ਚੱਲਦੇ ਹੁੰਦੇ, ਠੀਕ ਹੈ।
ਹੂੰ,
ਜੇ ਇੱਕ ਘਰ ਦੇ ਹੜੰਬਾ ਅਗਲਾ ਕਹਿੰਦਾ ਨਹੀਂ ਸੀ ਹੁੰਦਾ, ਬਹੁਤ ਘੱਟ ਕਹਿੰਦਾ, ਯਾਰ ਅੱਜ ਕਣਕ ਕੱਢਣੀ ਆ ਯਾਰ, ਇਹਦੀ ਰਹਿ ਗਈ, ਆਪਣੀ ਤਾਂ ਨਿਕਲ ਗਈ ਸੀ ਯਾਰ, ਉਹਦੀ ਕਢਾ ਕੇ ਆਈਏ।
ਹਾਂਜੀ, ਕਢਾ ਕੇ ਆਈਏ,
ਅੱਜ ਆਹ ਚੀਜ਼ਾਂ ਲੋਕਾਂ 'ਚ ਇਹ ਹੋ ਗਿਆ ਯਾਰ ਉਹ ਕਿਉਂ ਬੀਜ ਗਿਆ ਯਾਰ, ਆਪਾਂ ਲੇਟ ਹੋ ਗਏ।
ਆਪਾਂ ਲੇਟ ਹੋ ਗਏ।
ਇਹ ਚੀਜ਼ ਬਹੁਤ ਹੋ ਗਈ ਹੁਣ ਦੁਨੀਆ 'ਚ।